ਬੜੇ ਚਾਵਾਂ ਦੇ ਨਾਲ ਗੁਜਰਾਤ 'ਚ ਨੌਕਰੀ ਕਰਨ ਵਾਲਾ ਚਰਨਜੀਤ ਆਪਣੀ ਭੈਣ ਅਤੇ ਬੇਬੇ ਕੋਲ ਪਠਾਨਕੋਟ ਆਉਂਦਾ ਹੈ, ਤਾਂ ਜੋ ਉਹ ਆਪਣੇ ਪਰਿਵਾਰ ਦੇ ਨਾਲ ਵਕਤ ਗੁਜ਼ਾਰ ਸਕੇ, ਪਰ ਅਗਲੇ ਹੀ ਦਿਨ ਕਿਸੇ ਪੁਰਾਣੀ ਰੰਜਿਸ਼ ਦੇ ਚਲਦਿਆਂ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇੱਕ ਭੈਣ ਨੇ ਕਦੇ ਵੀ ਨਹੀਂ ਸੋਚਿਆ ਹੋਵੇਗਾ ਕਿ ਅੱਜ ਉਹ ਆਪਣੇ ਭਰਾ ਨੂੰ ਆਖਰੀ ਵਾਰ ਵੇਖ ਰਹੀ ਹੈ। ਭੈਣ ਫੋਨ ਕਰ ਰਹੀ ਹੁੰਦੀ ਹੈ ਕਿ ਮੈਨੂੰ ਲੈਣ ਆ ਤੇ ਭਰਾ ਕਹਿੰਦਾ ਮੈਂ ਆਇਆ, ਪਰ ਉਹ ਆਉਂਦਾ ਨਹੀਂ। ਮ੍ਰਿਤਕ ਦੀ ਭੈਣ ਵੱਲੋਂ ਦੱਸਿਆ ਗਿਆ ਕਿ ਉਸ ਦਾ ਭਰਾ ਰਾਤ ਹੀ ਗੁਜਰਾਤ ਤੋਂ ਆਇਆ। ਮੈਂ ਆਪਣੇ ਭਰਾ ਨੂੰ ਲੈਣ ਜਾਂਦੀ ਹਾਂ ਤੇ ਅਗਲੇ ਦਿਨ ਅਸੀਂ ਸਾਰੇ ਪਠਾਨਕੋਟ ਤੋਂ ਬਮਿਆਲ ਜਾਂਦੇ ਹਾਂ। ਮੇਰਾ ਭਰਾ ਤੇ ਮੇਰਾ ਮੁੰਡਾ ਬਾਈਕ ਤੇ ਚੱਲ ਜਾਂਦੇ ਆ ਤੇ ਮੈਂ ਆਪਣੀ ਧੀ ਦੇ ਨਾਲ ਬੱਸ 'ਚ ਜਾਂਦੀ ਹਾਂ। ਮੈਂ ਜਦੋਂ ਬਮਿਆਲ ਪਹੁੰਚ ਕੇ ਆਪਣੇ ਭਰਾ ਨੂੰ ਫੋਨ ਕਰਦੀ ਹਾਂ ਕਿ ਮੈਨੂੰ ਲੈਣ ਆ ਜਾ, ਉਹ ਮੇਰਾ ਫੋਨ ਚੱਕ ਕੇ ਕਹਿੰਦਾ ਹੈ ਮੈਂ ਆਇਆ, ਪਰ ਉਹ ਆਉਂਦਾ ਨਹੀਂ। ਕਿਸੇ ਨੇ ਉਸ ਦੀ ਜਾਨ ਲੈ ਲਈ। ਉਹਦਾ ਫੋਨ ਖੋਹ ਲਿਆ, ਉਹਦੇ ਕੰਨ ਦੇ ਵਿੱਚ ਸੋਨੇ ਦੀਆਂ ਨੱਤੀਆਂ ਪਾਈਆਂ ਹੋਈਆਂ ਸੀ, ਉਹ ਲਾਹ ਕੇ ਲੈ ਗਏ। ਚਰਨਜੀਤ ਦੇ ਮਾਤਾ ਦਾ ਰੋ ਰੋ ਬੁਰਾ ਹਾਲ ਹੈ। ਭੈਣ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਹੀ ਹੈ।
ਮੇਰੇ ਬ੍ਰਦਰ।
ਕੀ ਗੱਲ
ਕੁਛ ਨਹੀਂ ਭਈਆ, ਕੱਲ੍ਹ ਇਹ ਗੁਜਰਾਤ ਤੋਂ ਆਏ ਆ। ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਦੀਦੀ, ਮੈਨੂੰ ਆਣ ਕੇ ਨਾ ਚੱਕੀ ਬੈਂਕ ਤੋਂ ਲੈ ਜਾ। ਮੈਂ ਜਾ ਕੇ ਉੱਥੋਂ 2:30 ਵਜੇ ਚੱਕੀ ਬੈਂਕ ਤੋਂ ਲਿਆ ਇਹਨੂੰ। ਚੱਕੀ ਬੈਂਕ ਤੋਂ ਲੈ ਕੇ ਆਈ ਘਰ, ਚੱਕ ਲੜੀ ਮੇਰੇ ਕੋਲ ਆਇਆ। ਉੱਥੋਂ ਉਹਨੇ ਮੇਰੇ ਬੇਟੇ ਨੂੰ ਨਾਲ ਲਿਆ, ਸਕੂਟੀ ਤੇ ਦੋਨੇ ਮਾਮਾ ਭਣੇਵਾਂ ਆ ਗਿਆ। ਅਸੀਂ ਮਾਵਾਂ ਧੀਆਂ ਦੋਨੋਂ ਬੱਸ 'ਚ ਆ ਗਈਆਂ। ਆਏ ਆ ਖੋਜ ਕੀ ਬਮਿਆਲ ਆਣ ਕੇ ਇਹਨੂੰ ਮੈਂ 7:02 ਤੇ ਇਹਨੂੰ ਫੋਨ ਕੀਤਾ। ਮੈਂ ਕਿਹਾ, ਚੰਨੇ, ਮੈਂ ਬਮਿਆਲ ਉਤਰ ਗਈ, ਮੈਨੂੰ ਲੈ ਜਾ। ਕਹਿੰਦਾ, ਦੀਦੀ ਮੈਂ ਆਇਆ। ਇਹ ਨਹੀਂ ਆਇਆ। ਮੈਂ ਫੋਨ ਕਰੀ ਗਈ, ਫੋਨ ਇਹਦਾ ਬੰਦ ਹੀ ਬੰਦ ਬਸ। ਉਸ ਤੋਂ ਬਾਅਦ ਨਾ ਇਹਦਾ ਪਤਾ ਲੱਗਾ ਕਿੱਧਰ ਗਿਆ, ਕਿੱਧਰ ਨਹੀਂ।
ਕਿੰਨੇ ਵਜੇ ਦੀ ਗੱਲਬਾਤ ਹੋਈ ਹੈ?
ਇਹ 7:02 ਤੇ ਮੈਂ ਇਹਨੂੰ ਫੋਨ ਕੀਤਾ।
ਕੀ ਲੱਗਦਾ ਤੁਹਾਨੂੰ ਵੀ ਇਹਦੇ ਨਾਲ ਮਾਰਕਟਾਈ ਹੋਈ ਹੈ, ਲੁੱਟ ਖੋਹ ਹੋਈ ਹੈ ਜਾਂ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ?
ਜਿੱਦਾਂ ਦੇ ਹਾਲਾਤ ਦੇਖੇ ਅਸੀਂ, ਪੈਰਾਂ 'ਚ ਵੀ ਇਹਦੇ ਬਲੱਡ ਨਿਕਲਿਆ, ਹੱਥਾਂ 'ਚ ਵੀ, ਕੰਨ ਵਿੱਚ ਵਾਲੇ ਸੀ, ਸੋਨੇ ਦੀਆਂ ਨੱਤੀਆਂ ਪਾਈਆਂ ਸੀ ਨੇ, ਉਹ ਵੀ ਹੈਨੀ ਇਹਦੀਆਂ।
ਤੁਹਾਨੂੰ ਕਿਸੇ ਤੇ ਸ਼ੱਕ?
ਸਾਕਾ ਨੂੰ ਕਿ ਫੋਨ ਆਂਦਾ ਸੀ ਇਹਨੂੰ ਵਾਰ-ਵਾਰ, ਵਾਰ-ਵਾਰ ਇਹਨੂੰ ਫੋਨ ਆਂਦਾ ਸੀ। ਅਨਿਲ ਪਠਾਣੀ, ਹਾਂ, ਇਦਾਂ ਦਾ ਕੁਛ ਨਾਮ ਸੀ ਇਹਦੇ, ਡਾਇਲ ਹੁੰਦਾ ਸੀ। ਹੁਣ ਇਹਦਾ ਫੋਨ ਵੀ ਨਹੀਂ ਹੈਗਾ। ਸਾਨੂੰ ਫੋਨ ਵੀ ਚਾਹੀਦਾ। ਫੋਨ 'ਚੋਂ ਅਸੀਂ ਕਾਲਾਂ ਡਿਟੇਲਾਂ ਸਾਰਾ ਕੁਛ ਕਢਾਉਣਾ ਚਾਹੁੰਦੇ ਹਾਂ। ਫਿਰ ਸਾਨੂੰ ਪਤਾ ਲੱਗੇਗਾ ਵੀ ਕੌਣ ਮੁੰਡਾ ਸੀ, ਕਿਹਦੇ ਨਾਲ ਗਿਆ, ਕਿੱਦਾਂ ਹੋਇਆ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ, ਪੁਲਿਸ ਮੌਕੇ ਤੇ ਪਹੁੰਚੀ?
ਹਾਂਜੀ, ਪੁਲਿਸ ਆਈ ਹੈ ਇੱਥੇ।
ਕੀ ਕਾਰਵਾਈ ਚੱਲ ਰਹੀ ਹੈ?
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ।
ਤੁਸੀਂ ਕੀ ਇਨਸਾਫ ਮੰਗਦੇ?
ਇਨਸਾਫ ਚਾਹੁੰਦੇ ਹਾਂ ਕਿ ਪਤਾ ਲੱਗੇ ਕਿਹਨੇ ਕੀਤਾ, ਕਿੱਦਾਂ ਹੋਇਆ। ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ।
ਚੌਂਕੀ ਇੰਚਾਰਜ ਨੂੰ ਇਨਫੋਰਮੇਸ਼ਨ ਆਈ ਸੀਗੀ ਬੰਬਿਆਲ ਨੂੰ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਪਿੰਡ ਪਲਾਹ ਦੇ ਲਾਗੇ ਜਿਹੜੀ ਇੱਕ ਡੈੱਡ ਬੋਡੀ ਪਈ ਹੈ। ਮੌਕੇ ਤੇ ਮੁੜ ਕੇ ਫਿਰ ਐਸਐਚਓ ਸਾਹਿਬ ਆਪਣੇ ਰੋਡ ਜੈਮਲ ਸਿੰਘ ਤੇ ਚੌਂਕੀ ਇੰਚਾਰਜ ਪਹੁੰਚਦੇ ਨੇ। ਉੱਥੇ ਜਾ ਕੇ ਦੇਖਦੇ ਜਦੋਂ ਪਤਾ ਲੱਗਦਾ ਕਿ ਉਹ ਡੈੱਡ ਬੋਡੀ ਜਿਹੜੀ ਆ ਉਹ ਚਰਨਜੀਤ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਰਹਿਣ ਵਾਲਾ ਪਲਾਹ ਦਾ, ਉੱਥੇ ਉਹਦਾ ਫਾਦਰ ਵੀ ਮੌਜੂਦ ਸੀਗਾ। ਦੇਖਣ ਵਿੱਚ ਆਇਆ ਕਿ ਚਰਨਜੀਤ ਜਿਹੜਾ ਇਹ ਗੁਜਰਾਤ ਦੇ ਵਿੱਚ ਕਿਸੇ ਕੰਪਨੀ ਦੇ ਵਿੱਚ ਪੋਕਲੈਂਡ ਮਸ਼ੀਨ ਚਲਾਉਂਦਾ ਸੀਗਾ ਔਰ ਉੱਥੇ ਹੀ ਆਪਣੇ ਫੌਜੀ ਚੱਕ ਪਿੰਡ ਦਾ ਵੀ ਇੱਕ ਕਾਲੂ ਪਠਾਣੀ ਨਾਂ ਦਾ ਜਿਹੜਾ ਸੀਗਾ ਬੰਦਾ, ਉਹ ਵੀ ਉੱਥੇ ਕੰਮ ਕਰਦਾ ਸੀਗਾ, ਜਿੱਥੇ ਉਹਨਾਂ ਦੀ ਆਪਸ 'ਚ ਰੰਜਿਸ਼ਬਾਜੀ ਸੀਗੀ। Then after that ਉਹ ਰਾਤੀ ਕਿਤੇ ਉਹਨਾਂ ਨੂੰ ਆਪਸ ਵਿੱਚ ਉਹਨੂੰ ਸੱਦਿਆ ਉਹਨੇ ਤੇ ਸੱਦ ਕੇ ਤੇ ਆਪਸ 'ਚ ਗੱਲਾਂ ਬਾਤਾਂ ਹੋਈਆਂ। ਮੇ ਵੀ ਉਸ ਤੋਂ ਬਾਅਦ ਕਿਤੇ ਉਹਨਾਂ ਦੀ ਆਪਸ 'ਚ ਝੜਪ ਹੋਈ, ਜਿਹਦੇ ਵਿੱਚ ਚਰਨਜੀਤ ਦੀ ਡੈਥ ਹੋ ਜਾਂਦੀ ਹੈ। ਸੋ ਆਪਾਂ ਟੀਮਾਂ ਭੇਜ ਦਿੱਤੀਆਂ ਨੇ ਕਾਲੂ ਪਠਾਣੀ ਨੂੰ ਅਰੈਸਟ ਕਰਨ ਵਾਸਤੇ। ਅਗਰ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। Thank you.